ਹਾਂਜੀ, ਮਨਜਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੂਦਲ ਪਿੰਡ ਦੇ।
ਕੀ ਹੋਇਆ ਮਸਲਾ ਇੱਥੇ ਮੈਡੀਸਿਟੀ ਹਸਪੀਟਲ ਦੇ ਵਿੱਚ ਆਏ ਹੋ, ਕੀ ਮਸਲਾ ਹੋਇਆ?
ਸਰ, ਮੇਰੀ ਵਾਈਫ ਨੇ ਅਚਾਨਕ ਬਹੁਤ ਗਲਤ ਦਵਾਈ ਪੀ ਲਈ ਆ ਕਿ ਜੋ ਕਿ ਉਹਨਾਂ ਨੂੰ ਡਾਕਟਰਾਂ ਨੇ ਕਿਹਾ ਵੀ ਟ੍ਰਾਂਸਪਲਾਂਟ ਕਰਾਉਣਾ ਪੈ ਸਕਦਾ ਵਾ ਤੇ ਬਹੁਤ ਸਾਡੀ ਕ੍ਰਿਟੀਕਲ ਹਾਲਤ ਆ। ਤੇ ਮੇਰੇ ਮਦਰ ਜੋ ਕਿ ਬਿਮਾਰ ਰਹਿੰਦੇ ਨੇ, ਉਹਨਾਂ ਦੇ ਦੋ ਕਾਕੇ ਨੇ ਤੇ ਪੇਟ 'ਚ ਲੀਵਰ 'ਚ ਇਨਫੈਕਸ਼ਨ ਹੈ ਬਹੁਤ ਜ਼ਿਆਦਾ ਉਹਨਾਂ ਦੇ ਹੋਈ ਆ ਤੇ ਮੈਂ ਉਹਨਾਂ ਦਾ ਹਸਬੈਂਡ ਆ।
ਨਹੀਂ, ਦਵਾਈ ਕਿਹੜੀ ਪੀਲੀ ਹੈ ਤੇ ਕਿਉਂ ਪੀਲੀ ਉਹਨਾਂ ਨੇ?
ਸਰ, ਉਹਨਾਂ ਨੇ ਦਵਾਈ ਰਾਉਂਡ ਅਪ ਪੀਤੀ ਆ, ਉਹ ਗਲਤੀ ਨਾਲ ਉੱਥੇ ਰੱਖੀ ਹੋਈ ਸੀ ਤੇ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਾ ਵੀ ਉਹ ਪੀ ਲਈ ਉਹਨਾਂ ਨੇ ਗਲਤੀ ਨਾਲ।
ਤੇ ਦਵਾਈ ਇਹ ਕਿਉਂ ਰੱਖੀ ਹੋਈ ਘਰ 'ਚ, ਰੱਖੀ ਕਿਉਂ ਵੀਰੇ? ਇਹ ਵੀ ਦੱਸ।
ਹਾਂਜੀ, ਉਹ ਗਲੀ ਸਾਡੀ ਛੱਪੜ ਦੇ ਲਾਗੇ ਸਾਡਾ ਘਰ ਆ ਤੇ ਉਹ ਗਲੀ ਦੇ ਵਿੱਚ ਸਪਰੇਅ ਕਰੀਦੀ ਆ, ਹਰ ਛੇ ਮਹੀਨਿਆਂ ਬਾਅਦ ਉਹ ਗਲੀ 'ਚ ਸਪਰੇਅ ਕਰੀਦੀ ਦਵਾਈ।
ਹਾਂ। ਹੂੰ। ਤੇ ਕੋਈ ਝਗੜਾ ਝੁਗੜਾ ਤਾਂ ਨਹੀਂ ਹੋਇਆ ਘਰ ਦੇ ਵਿੱਚ?
ਨਹੀਂ ਸਰ, ਇਦਾਂ ਦਾ ਕੋਈ ਝਗੜਾ ਨਹੀਂ ਹੋਇਆ। ਉਹਨਾਂ ਦੇ ਬ੍ਰਦਰ ਵੀ ਘਰ 'ਚ ਹੀ, ਉਹਨਾਂ ਦੀ ਭਾਬੀ ਵੀ ਘਰ 'ਚ ਹੀ ਤੇ ਮੇਰੀ ਮਦਰ ਤੇ ਮੇਰੇ ਦੋ ਕਾਕੇ ਛੋਟੇ ਛੋਟੇ, ਉਹ ਸਾਰੀ ਫੈਮਿਲੀ ਘਰ ਦੇ ਵਿੱਚ ਹੀ।
ਉਸ ਤੋਂ ਪਹਿਲੇ ਕੋਈ ਝਗੜਾ ਝੁਗੜਾ ਤਾਂ ਨਹੀਂ ਹੋਇਆ?
ਨਹੀਂ ਸਰ, ਉਸ ਤੋਂ ਪਹਿਲੇ ਕੁਛ ਨਹੀਂ।
ਤੇ ਹੁਣ ਬੱਚੇ ਕਿੰਨੇ ਨੇ ਤੁਹਾਡੇ ਭਾਜੀ?
ਮੇਰੇ ਦੋ ਕਾਕੇ ਨੇ, ਇੱਕ ਤਿੰਨ ਸਾਲ ਦਾ, ਇੱਕ ਇੱਕ ਸਾਲ ਦਾ, ਜੋ ਕਿ ਮਦਰ ਫੀਡ ਲੈਂਦਾ ਨਾ।
ਤੇ ਕਿੰਨਾ ਕੁ ਕਿੰਨੀ ਕੁ ਕ੍ਰਿਟੀਕਲ ਹਾਲਾਤ ਹੈਗੇ?
ਕ੍ਰਿਟੀਕਲ ਹਾਲਤ ਬਹੁਤ ਜ਼ਿਆਦਾ ਤੇ ਉਹਨਾਂ ਨੇ ਕਿਹਾ ਵੀ ਐਕਸੀਲੇਟਰ ਤੇ ਉਹਨਾਂ ਨੂੰ ਲੰਮੇ ਪਾਉਣਾ ਪੈਣਾ ਸ਼ਾਇਦ, ਐਕਸੀਲੇਟਰ ਤੇ ਕਹਿ ਰਹੇ ਆ ਡਾਕਟਰ, ਤੇ ਪੈਸਿਆਂ ਦੀ ਸਾਨੂੰ ਬਹੁਤ ਨੀਡ ਹੈ। ਮੇਰੇ ਫਾਦਰ ਸਾਹਿਬ ਦੀ ਸਾਲ ਹੋਇਆ ਹਾਲੇ ਡੈਥ ਹੋਈ ਆ ਤੇ ਸਾਡੇ ਘਰੇ ਕੋਈ ਇਨਕਮ ਸੋਰਸ ਨਹੀਂ ਹੈਗਾ।
ਹੂੰ। ਘਰ ਦੇ ਹਾਲਾਤ ਕਿੱਦਾਂ ਦੇ ਹੁਣ?
ਸਰ, ਬਾਲੇ ਵਾਲੇ ਕਮਰੇ ਸਾਡੇ ਬਹੁਤ ਕ੍ਰਿਟੀਕਲ ਹਾਲਤ ਆ।
ਤੇ ਤੁਸੀਂ ਕੀ ਕੰਮ ਕਰਦੇ ਹੋ, ਕਮਾਈ ਕੋਈ?
ਸਰ, ਮੈਂ ਸਲੂਨ ਦਾ ਕੰਮ ਕਰਦਾ, ਲੇਕਿਨ ਉਸ ਉਸ ਦੇ ਨਾਲ ਇਹਨਾਂ ਦਾ ਟ੍ਰੀਟਮੈਂਟ ਨਹੀਂ ਕਰਾ ਰਿਹਾ। ਮੈਨੂੰ ਜਨਤਾ ਦੀ ਹੈਲਪ ਚਾਹੀਦੀ ਥੋੜੀ ਜੀ।
ਤੁਸੀਂ ਮਤਲਬ ਹੁਣ ਹੁਣ ਤੱਕ ਕਿੰਨਾ ਕੁ ਪੈਸਾ ਲੱਗ ਗਿਆ?
ਸਰ, ਤਿੰਨ ਚਾਰ ਲੱਖ ਰੁਪਇਆ ਲੱਗ ਗਿਆ ਤੇ ਹਾਲੇ ਡਾਕਟਰ ਕਹਿੰਦੇ ਵੀ ਇਹਨਾਂ ਦੇ ਟ੍ਰਾਂਸਪਲਾਂਟ ਕਰਾਉਣਾ ਪੈ ਸਕਦਾ ਹੈ।
ਕੀ ਟ੍ਰਾਂਸਲੇਟ ਕਰਨਾ?
ਗੁਰਦੇ ਦਾ ਕਹਿ ਰਹੇ ਆ, ਗੁਰਦਿਆਂ ਦਾ ਟ੍ਰਾਂਸਪਲਾਂਟ ਕਰਾਉਣਾ ਕਿ ਜੋ ਕਿ ਲੀਵਰ ਵੀ ਬਹੁਤ ਜ਼ਿਆਦਾ ਡੈਡ ਹੋਇਆ ਹੈ।
ਕਿੰਨਾ ਕੁ ਖਰਚਾ ਦੱਸਦੇ ਨੇ ਡਾਕਟਰ?
ਪੰਜਾਹ ਲੱਖ ਰੁਪਏ ਦੇ ਲਾਗੇ ਜਾ ਕੇ ਦੱਸ ਰਹੇ ਆ ਤੇ ਆਪਾਂ ਇੰਨਾ ਅਫੋਰਡ ਨਹੀਂ ਕਰ ਸਕਦੇ।
ਨਰਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਝਬਾਲ ਦੇ।
ਤੇ ਇਹ ਜਿਹੜਾ ਅਹ, ਮਸਲਾ ਹੋਇਆ, ਕੀ ਮਸਲਾ ਹੋਇਆ ਵਾ ਜੀ? ਕੌਣ ਆ ਜੀ ਇੱਥੇ ਐਡਮਿਟ ਤੁਹਾਡਾ ਇਹ?
ਬੇਟੀ ਮੇਰੀ।
ਕੀ ਹੋਇਆ ਵਾ ਉਹਨਾਂ ਨੂੰ?
ਪਤਾ ਨਹੀਂ, ਆਪਾਂ ਤਾਂ ਉੱਥੇ ਨਹੀਂ ਹੁਣ। ਸਾਨੂੰ ਹੈਲਪ ਚਾਹੀਦੀ ਬਸ, ਸਾਡੀ ਬੇਟੀ ਦੀ ਜਾਨ ਬਚਣੀ ਚਾਹੀਦੀ।
ਕਿੱਦਾਂ ਦੀ ਹੈਲਪ ਚਾਹੁੰਦੇ ਹੋ ਤੁਸੀਂ?
ਹੈਲਪ ਉਹਦੀ ਕਿ ਬਹੁਤ ਪੈਸਾ ਲੱਗਣ ਡਿਆ ਵਾ, ਉਹਦੇ ਫੇਫੜੇ ਸਾਫ਼ ਆਂਦੇ ਕਰਨੇ ਆ,
ਅੱਛਾ। ਅੱਛਾ ਜੀ।
ਬਦਲਨੇ ਆ।
ਅੱਛਾ।
ਤੇ ਬਸ ਪੰਜਾਹ ਲੱਖ ਰੁਪਈਆ ਲੱਗਣਾ। ਸਾਨੂੰ ਹੈਲਪ ਚਾਹੀਦੀ, ਸਾਡੇ ਉਹਦੇ ਬੱਚੇ ਨਿੱਕੇ ਨਿੱਕੇ, ਬਸ ਹੋਰ ਕੁਛ ਨਹੀਂ ਚਾਹੀਦਾ।
ਹੂੰ। ਮਤਲਬ ਉਹਦੀ ਜ਼ਿੰਦਗੀ ਖਤਰੇ 'ਚ ਹੈ ਇਸ ਵੇਲੇ?
ਹਾਂਜੀ।
ਕਿੰਨਾ ਕੁ ਪੈਸਾ ਮੰਗਦੇ ਪਏ ਡਾਕਟਰ?
ਪੰਜਾਹ ਲੱਖ ਰੁਪਈਆ ਆਂਦੇ ਲੱਗਣਾ।
ਹੂੰ। ਤੇ ਘਰ ਦੇ ਹਾਲਾਤ ਕਿੱਦਾਂ ਦੇ ਇਹਨਾਂ ਦੇ?
ਘਰ ਦੇ ਬਹੁਤ ਮਾੜੇ ਆ, ਥੋੜਾ ਚਿਰ ਹੋਇਆ ਇਹਦੇ ਪਾਪਾ ਦੀ ਡੈਥ ਹੋਈ ਇਹਦੇ ਸਹੁਰੇ ਦੀ।
ਹਾਂਜੀ। ਤੇ ਤੁਹਾਡਾ ਜਵਾਈ ਕਿਸ ਤਰ੍ਹਾਂ ਉਹਨਾਂ ਨਾਲ ਪਿਆਰ ਮੁਹੱਬਤ ਨਾਲ ਰਹਿੰਦਾ ਸੀ, ਕਿੱਦਾਂ ਵਾ ਜੀ?
ਹਾਂਜੀ, ਠੀਕ ਹੈ। ਅਸੀਂ ਮਦਦ ਚਾਹੁੰਦੇ ਆ ਕਿ ਜੋ ਵੀ ਆ ਸਾਡੀ ਧੀ ਦੀ ਜਾਨ ਬਖਸ਼ ਦਿਓ, ਜਿਹਦੇ ਕੋਲ ਵੀ ਪੈਸੇ ਹੈਗੇ ਸਾਡੀ ਧੀ ਨੂੰ ਪੈਸੇ ਦੇ ਦਿਓ।
ਥੋੜੇ ਥੋੜੇ ਕਰਕੇ ਸਾਰੇ ਜਾਣੇ ਪਾਉਣ ਤੇ ਮਦਦ ਹੋ ਸਕਦੀ
ਹੈਲਪ ਕਰ ਦਿਓ।
ਥੋੜੇ ਥੋੜੇ ਜਾਣੇ ਸਾਰੇ
ਹੈ।
ਹਾਂ, ਹੈਲਪ ਕਰੋ, ਥੋੜੇ ਥੋੜੇ ਕਰਕੇ ਹੈਲਪ ਕਰ ਦਿਓ ਸਾਰੇ।
ਹੈਲਪ ਹੈਲਪ ਕੀਤੀ ਜਾਵੇ।
ਗੁਰਪ੍ਰੀਤ ਕੌਰ।
ਗੁਰਪ੍ਰੀਤ ਜੀ, ਕੀ ਹੋਇਆ ਮਸਲਾ ਤੁਹਾਡੀ ਅਹ, ਜਿਹੜੀ ਆ ਅਹ, ਕੋਈ ਇੱਥੇ ਐਡਮਿਟ ਹੈਗੇ ਮੈਡੀਸਿਟੀ, ਕੌਣ ਹੈਗੇ ਉਹ?
ਮੇਰੇ ਸਿਸਟਰ ਇਨ ਲਾਅ, ਨਨਾਣ ਆ ਮੇਰੀ।
ਕੀ ਕੀ ਹੋਇਆ? ਤੁਸੀਂ ਉੱਥੇ ਸੀਗੇ ਜਦੋਂ ਉਹਨੇ ਕੋਈ ਖਾਧਾ ਸੀ?
ਹਾਂਜੀ।
ਕੀ ਕਰਨ ਨੂੰ ਖਾ ਲਿਆ ਸੀ, ਕਿੱਦਾਂ ਹੋਇਆ? ਗਲਤੀ ਨਾਲ ਖਾਧਾ ਕੋਈ?
ਹਾਂਜੀ, ਗਲਤੀ ਨਾਲ।
ਤੇ ਹੁਣ ਕਿੱਦਾਂ ਦੀ ਹਾਲਤ ਹੈ ਉਹਨਾਂ ਦੇ?
ਬਹੁਤ ਜ਼ਿਆਦਾ ਸੀਰੀਅਸ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਉਂਕਿ ਅਹ, ਕਹਿੰਦੇ ਪੈਸੇ ਵਾਹਵਾ ਲੱਗਣ ਦੇ ਆ ਤੇ ਕੀ ਹੈ?
ਹਾਂਜੀ, ਅਹ ਮਤਲਬ ਕਿਡਨੀਆਂ ਟ੍ਰਾਂਸ ਟ੍ਰਾਂਸਪਲਾਂਟ ਮੈਨੂੰ ਨਹੀਂ।
ਉਹ ਗੁਰਦੇ ਕਰਦੇ ਕਹਿੰਦੇ?
ਹਾਂਜੀ।
ਤੇ ਉਹਨਾਂ ਦਾ ਕਿੰਨਾ ਕੁ ਖਰਚਾ ਦੱਸਿਆ, ਉਹ ਕਿੰਨਾ ਕੁ ਆ?
ਪੰਜਾਹ ਲੱਖ।
ਤੇ ਹੁਣ ਤੁਹਾਡੇ ਕੋਲ ਹੈਗੇ ਇੰਨੇ ਕੁ ਪੈਸੇ ਫੈਮਿਲੀ ਕੋਲ?
ਨਹੀਂ। ਨੋ।
ਬੱਚੇ ਕਿੰਨੇ ਕਿੰਨੇ ਨੇ ਛੋਟੇ?
ਇੱਕ ਸਾਲ ਦਾ ਵਾ, ਇੱਕ ਤਿੰਨ ਸਾਲ ਦਾ।
ਅੱਛਾ ਜੀ। ਤੇ ਘਰ ਦੇ ਹਾਲਾਤ ਕਿੱਦਾਂ ਦੇ ਇਹਨਾਂ ਦੇ?
ਬਹੁਤ ਮਾੜੇ।
ਕਿੱਦਾਂ ਦਾ ਘਰ ਬਣਿਆ ਹੋਇਆ ਵਾ?
ਅਹ ਬਾਲਿਆਂ ਵਾਲੀਆਂ ਛੱਤਾਂ ਤੇ ਮਤਲਬ ਉਹ ਵੀ ਚੋਂਦੀਆਂ ਵਾ, ਬਹੁਤ ਹਲ ਮਾੜੀ ਹਾਲਤ ਆ।
ਹਾਂ। ਹੂੰ। ਤੇ
ਇਹਨਾਂ ਦੇ ਮਦਰ ਮਦਰ ਵੀ ਬਹੁਤ ਕੰਡੀਸ਼ਨ ਜਿਹੜੀ ਖਰਾਬ ਆ।
ਅੱਛਾ, ਕੋਈ ਘਰੇਲੂ ਤਾਂ ਨਹੀਂ ਕੋਈ ਝਗੜਾ ਝੁਗੜਾ ਤਾਂ ਨਹੀਂ ਚੱਲਦਾ?
ਨੋ।
ਮਤਲਬ ਇਦਾਂ ਦੀ ਤਾਂ ਨਹੀਂ ਗੱਲ ਵੀ ਕੋਈ ਨੇ ਕੋਈ ਲੜਕਾ ਹੈ ਕਿ ਕੋਈ ਖਾਧੀ ਹੋਈ ਚੀਜ਼ ਕੋਈ ਇਦਾਂ ਦੀ?
ਨੋ ਨੋ, ਇੱਦਾਂ ਦੀ ਕੋਈ ਨਹੀਂ।
ਹੂੰ?
ਨਹੀਂ।
ਆਪਣੀ ਮਰਜ਼ੀ ਨਾਲ ਐਵੇਂ ਗਲਤੀ ਨਾ ਖਾ ਬੈਠੇ?
ਹਾਂਜੀ।
ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ ਅਹ ਵੀ ਉਹਦੀ ਜਾਨ ਬਚ ਜਾਵੇ ਤੇ ਕਿੱਦਾਂ ਬਚਾਈ ਜਾਵੇ ਲੋਕਾਂ ਕੋਲ?
ਹਾਂਜੀ।
ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ ਕੋਈ?
ਹਾਂਜੀ ਹਾਂ ਹਾਂਜੀ ਹਾਂਜੀ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਕਿ ਹੈਲਪ ਕੀਤੀ ਜਾਵੇ ਉਹਨਾਂ ਨੂੰ, ਥੋੜ੍ਹੀ ਜਿਹੀ ਫਾਈਨੈਂਸ਼ੀਅਲੀ ਹੈਲਪ ਕੀਤੀ ਜਾਵੇ ਉਹਨਾਂ ਦੀ।
ਜੀ, ਕੀ ਨਾਮ ਜੀ ਤੁਹਾਡਾ?
ਕੁਲਦੀਪ ਸਿੰਘ।
ਕੀ ਲੱਗਦੇ ਹੋ ਜਿਨ੍ਹਾਂ ਦੀ ਇੱਥੇ ਐਡਮਿਟ ਹੈਗੇ ਜੀ?
ਮਾਮਾ ਜੀ।
ਹੋਇਆ ਕੀ ਹੈ ਮਸਲਾ?
ਇਹ ਜੀ ਗਲਤੀ ਨਾਲ ਖਾਧੀ ਗਈ ਇਹਨਾਂ ਕੋ ਜ਼ਹਿਰੀਲੀ ਚੀਜ਼ ਕੋਈ।
ਹੂੰ। ਅੱਛਾ ਜੀ।
ਇਸ ਲਈ ਫੇਫੜੇ, ਗੁਰਦੇ
ਹਾਂਜੀ।
ਖਰਾਬ ਹੋ ਚੁੱਕੇ ਆ। ਡਾਕਟਰ ਸਾਹਿਬ ਪੰਜਾਹ ਲੱਖ ਰੁਪਇਆ ਮੰਗ ਰਹੇ ਆ।
ਅੱਛਾ ਜੀ। ਕਿਹੜੇ ਹਸਪਤਾਲ 'ਚ ਐਡਮਿਟ ਹੈ ਜੀ?
ਇਹ ਮੈਡੀਕੇਅਰ ਜੀ, ਅਮਨਦੀਪ
ਹਾਂ, ਅਮਨਦੀਪ ਮੈਡੀਸਿਟੀ 'ਚ।
ਮੈਡੀਸਿਟੀ।
ਤੇ ਕਿ ਪੰਜਾਹ ਲੱਖ ਰੁਪਇਆ ਹੁਣ ਹੈਗਾ ਤੁਹਾਡੇ ਪਰਿਵਾਰ ਕੋਲ ਹੈਗਾ ਸਾਰੇ?
ਨਹੀਂ ਸਰ, ਨੌ ਦਿਨ ਹੋ ਗਏ ਦਾਖਲ ਹੋਇਆ ਨੂੰ, ਪੰਜਾਹ ਹਜ਼ਾਰ ਰੁਪਇਆ ਰੋਜ਼ ਲੱਗ ਰਿਹਾ ਵਾ।
ਹੂੰ। ਤੇ ਕਿ- ਕਿੰਨੇ ਕੁ ਲੱਗ ਗਏ ਹੁਣ ਤੱਕ ਜੀ?
ਇਸ ਵੇਲੇ ਤਾਂ ਅਸੀਂ ਨੰਗ ਹੋਏ ਪਏ ਆ। ਚਾਰ ਪੰਜ ਲੱਖ ਰੁਪਏ ਨੂੰ ਪਹੁੰਚ ਗਿਆ ਕੰਮ।
ਇਹ ਕਿੰਨੇ ਲਾਇਆ ਜੀ, ਕਿੱਦਾਂ ਕਿੱਦਾਂ?
ਸਾਰਿਆਂ ਰਲ ਮਿਲ
ਇਹ ਤੇ ਉਹਦੇ ਹਸਬੰਡ ਨੇ ਲਾਇਆ ਰਲ ਮਿਲ ਕੇ ਹੀ।
ਹਾਂਜੀ। ਤੇ
ਤੇ ਹੁਣ ਮਤਲਬ ਕਿ ਘਰ ਵੀ ਬਹੁਤ ਹਾਲਤ ਖਸਤਾ ਵਾ, ਬਾਲਿਆਂ ਵਾਲੀਆਂ ਛੱਤਾਂ ਵਾ,
ਸਾਰਿਆਂ ਰਲ ਮਿਲ ਕੇ ਰਿਸ਼ਤੇਦਾਰਾਂ ਬਾਹਰ
ਹੂੰ।
ਛੱਤਾਂ ਡਿੱਗਣ ਡੀਆਂ ਵਾ।
ਬਾਲ ਬੱਚੇ ਕਿੰਨੇ?
ਦੋ ਬੱਚ- ਬੇਟੇ ਆ।
ਅੱਛਾ ਜੀ।
ਬੱਚੇ ਵੀ ਛੋਟੇ ਆ, ਮਤਲਬ ਕਿ ਇੱਕ ਸਾਲ ਦਾ ਵਾ, ਇੱਕ ਦੋ ਕੁ ਸਾਲ ਦਾ। ਤੇ ਇਸ ਵੇਲੇ ਕੋਈ ਵੀ ਭੈਣ ਭਰਾ ਸਾਡੀ ਬਾਂਹ ਫੜੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ।
ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਅਪੀਲ ਇਹੀ ਕਰਾਂਗੇ ਵੀ ਸਾਡੀ ਥੋੜ੍ਹੀ ਬਹੁਤੀ ਮਦਦ ਕਰ ਦੇਣ,
ਧੀ ਦੀ ਜਾਨ ਬਚ।
ਸਾਡੀ ਧੀ ਦੀ ਜਾਨ ਬਚਾਈ ਜਾਵੇ।
ਬੱਚੇ ਦੀ ਜਾਨ ਬਚਾਉਣ, ਬੱਚੇ ਦੀ।
ਕਿਸ ਤਰੀਕੇ ਨਾਲ ਮਦਦ ਕਰਨ? ਸਿੱਧਾ ਹਸਪਤਾਲ ਨੂੰ ਪੈਸੇ ਪੇ ਕਰ ਦੇਣ ਵੀ ਹਾਂ ਸਿੱਧਾ ਸਿੱਧਾ ਬਿੱਲ?
ਚਾਹੇ ਹਸਪਤਾਲ ਨੂੰ ਪੇ ਕਰਦੇ ਨੇ, ਚਾਹੇ ਸਾਨੂੰ ਕਰ ਦੇਣ, ਮਤਲਬ ਕਿ ਸਾਨੂੰ ਤੇ ਚਾਹੀਦੇ ਆ ਵੀ ਬੱਚੇ ਦੀ ਜਾਨ ਬਚ ਜੇ।